ਸੰਕਰ ਨੂੰ ਘਰੇ ਲਿਆਉਣ ਦੇ ਪਿੱਛੇ ਇੱਕ ਪਤੀ ਨੇ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਮਾਪੇ ਦੁਹਾਈਆਂ ਪਾ ਰਹੇ ਨੇ ਕਿ ਸਾਨੂੰ ਸਾਡੀ ਧੀ ਦੀ ਲਾਸ਼ ਹੀ ਦਿਖਾ ਦਿਓ ਪਤਾ ਨਹੀਂ ਸਾਡੇ ਜਵਾਈ ਨੇ ਕਿੱਥੇ ਖੁਰਦ-ਬੁਰਦ ਕਰ ਦਿੱਤੀ ਦੱਸ ਸੀ ਕਿ ਇਲਾਕੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਇੱਕ ਮਹਿਲਾ ਘਰ ਤੋਂ ਲਾਪਤਾ ਹੋ ਗਈ ਪੇਕਾ ਪਰਿਵਾਰ ਨੇ ਸ਼ੱਕ ਜਵਾਈ ਅਤੇ ਸੋਹਰਾ ਪਰਿਵਾਰ ਤੇ ਜਤਾਇਆ ਦਰਅਸਲ ਪੇਕਾ ਪਰਿਵਾਰ ਨੇ ਇਹ ਇਲਜ਼ਾਮ ਲਗਾਇਆ ਨਹੀਂ ਕਿ ਉਹਨਾਂ ਦੇ ਜਵਾਈ ਦਾ ਬਾਹਰ ਕਿਤੇ ਚੱਕਰ ਚੱਲਦਾ ਸੀ ਤੇ ਉਹ ਦੂਸਰੀ ਔਰਤ ਨੂੰ ਘਰੇ ਲਿਆਉਣਾ ਚਾਹੁੰਦਾ ਸੀ ਉਸ ਦੇ ਵੱਲੋਂ ਸਾਡੀ ਧੀ ਨੂੰ ਇਸੇ ਲਈ ਮਨਾਇਆ ਜਾ ਰਿਹਾ ਸੀ ਕਿ ਤੂੰ ਉਸ ਔਰਤ ਦੇ ਆਨ ਤੇ ਕੋਈ ਵੀ ਆਪੱਤੀ ਨਾ ਜਤਾਈਂ ਤੂੰ ਵੀ ਇੱਥੇ ਘਰੇ ਰਹੀ ਜਾਈ ਪਰ ਉਹਨਾਂ ਦੀ ਧੀ ਇਸ ਲਈ ਨਹੀਂ ਮੰਨ ਰਹੀ ਸੀ ਜਿਸ ਦੇ ਚਲਦਿਆਂ ਗੁੱਸੇ ਦੇ ਵਿੱਚ ਆਏ ਉਹਨਾਂ ਦੇ ਜਵਾਈ ਨੇ ਉਹਨਾਂ ਦੀ ਧੀ ਦਾ ਕਤਲ ਕਰ ਦਿੱਤਾ ਤੇ লাশ ਨੂੰ ਖੁਰਦ-ਬੁਰਦ ਕਰ ਦਿੱਤਾ ਪੇਕਾ ਪਰਿਵਾਰ ਹੁਣ ਸੋਰਾ ਪਰਿਵਾਰ ਦੇ ਉੱਤੇ ਇਲਜ਼ਾਮ ਲਗਾ ਕੇ ਇਨਸਾਫ ਦੀ ਦੁਖਾਈ ਪਾ ਰਿਹਾ ਤਾਂ ਦੱਸ ਜਾਈਏ ਕਿ ਮਾਮਲਾ ਤਰਨਤਾਰਨ ਦੇ ਪੱਟੀ ਤੋਂ ਸਾਹਮਣੇ ਆਇਆ ਜਿੱਥੇ ਇੱਕ ਵਿਹੋਤਾ ਕਰੋ ਗਾਇਬ ਹੋ ਗਈ ਪੇਕਾ ਪਰਿਵਾਰ ਨੇ ਇਸ ਦਾ ਸ਼ੱਕ ਜਵਾਈ ਅਤੇ ਸੋਰਾ ਪਰਿਵਾਰ ਤੇ ਜਤਾਇਆ ਹੈ ਤਾਂ ਦੱਸ ਜਾਈਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਨਵੀਂ ਹਾਂਜੀ ਭਾਉ ਜੀ ਕੀ ਨਾਂ ਤੁਹਾਡਾ? ਨਾਮ ਸਰਦਾਰ ਜਗENDER ਸਿੰਘ। ਕੀ ਗੱਲਬਾਤ ਹੋਈ ਜਿਹੜਾ ਥਾਣੀ ਖੜੇ? ਅਜਿਹਾ ਇਥੇ ਆਇਆ ਮੈਨੂੰ ਪਤਾ ਲੱਗਾ ਕਿ ਲਕੜੀ ਮਾਰਤੀ ਜਾਂ ਤੁਹਾਡੇ ਤੇ ਕਿਨੇ ਮਾਰੀ ਆ ਅੱਗਾ ਥਮਕੋਵਰ ਨੇ ਕੀ ਲੱਗਦਾ ਚਮਕੋਦੋ ਤੁਹਾਹਾਰ ਜਵਾਈ ਕਿੱਥੋਂ ਦਾ ਰਹਿਣਾ ਸਾਰੇ ਅਇਸਾ ਦਾ ਪੱਤੀ ਦਾ ਹੀ ਰਹਿਣਾ ਆ ਪੰਜਾਂ ਜਣੇ ਮਾਰੇ ਪੰਜਾਂ ਬੰਦਾ ਮਾਰੇ ਆ ਜੀ ਵਿੱਚੇ ਬੁੜੀਆਂ ਨਾਲ ਪੰਜਾਂ ਹੋਰ ਹੀ ਮਾਂ ਭੈਣ ਤੇ ਇਹ ਬੁੜੀ ਕੀ ਮੰਗੀ ਕਰਦੋਂਗੀ ਹਾਂਜੀ ਮੰਗ ਕੀ ਕਰਦੋਂਗੀ ਮੰਗਦੇ ਆਂ ਕੋਈ ਨਹੀਂ ਮੰਗਦੇ ਸਿਰ ਆਪ ਆਪਣੀ ਚਾਹੀਦੀ ਮੇਰੇ ਦੋ ਵਰਗੋ ਹੋ ਮੰਗਣ ਦੇ ਨਹੀਂ ਕੋਈ ਮੰਗ ਨਹੀਂ ਚਾਹੀਦੀ ਮੇਰੇ ਕੀ ਚਾਹੀਦੀ ਮੈਨੂੰ ਪੱਟੀਖਣਾ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਕੁੜੀਆ ਤਾਂ ਚਲ ਗਈ 4 ਵਜੇ ਹਾਂਜੀ ਤੇ ਉਹ ਮੁੜ ਕੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਆ ਸਾਢੇ 9 ਵਜੇ ਉਹ ਸਾਡੇ ਮਾਮਾ ਦੀ ਦਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਭੁੱਲ ਨਹੀਂ ਤਣੀ ਆਈ ਤੁਹਾਡੇ ਕੋਲ ਕੁੜੀਆ ਅਸੀਂ ਇਹਨਾਂ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਅਸੀਂ ਚਲੋ ਰਾਤ ਕੱਟੀ ਆ ਦਿਨੇ ਮੁੜ ਕੇ ਅਸੀਂ 3-4 ਵਜੇ ਆ ਜੰਨੀ ਆ ਆ ਜੰਨੇ ਆ ਤੇ 4 ਵਜੇ ਦੇ ਆਂਦਾ ਸਾਨੂੰ ਇਹ ਟਾਈਮ ਦੇ ਮੁਤਾਬਕ ਵੀ 4 ਵਜੇ ਗੁੜੀ ਗਾਇ ਤੋਂ ਗਈ ਆ ਇਹ ਮੁੜ ਕੇ ਆ ਬਰਾਦਾ ਮੇਰਾ ਇਹਨੂੰ ਨਾਲ ਲੈ ਕੇ ਨਹੀਂ ਸੀ ਟੀਵੀ ਕੈਮਰੇ ਬਿਨੇ ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਧੀਰੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਮਾਰਾ ਆਪਣੇ ਨਾਲ ਲੈ ਕੇ ਜਾਂਦਾ ਮੁੱਛੇ ਤੇ ਵਿਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਹੁੰਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਕਿ ਮੈਂ 5-7 ਮਿੰਟ ਅੰਦਰ ਆਉਂਗਾ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲਾਉਣਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਆ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਿਉਂ ਜਾਂਦਾ ਵਾ ਤੇ ਵਾਪਸ ਮੁੜ ਕੇ ਫਿਰ ਆਉਂਦਾ ਦਸ ਕਿ ਮਿੰਟ ਜਿਉਂ ਵਾਪਸ ਆਉਂਦਾ ਦਸ ਹੀ ਫਿਰ 2 ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਵਾ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਅੰਦਰ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਮੁੰਮੀ ਉਹਨਾਂ ਦੇ بیٹے ਨੇ ਇੰਨੀ ਗੱਲ ਉਹ ਤੋਂ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤ ਨੂੰ ਗੱਡੀ 9 ਵਜੇ ਲਿਆਉਣਾ ਵਾਸਤੇ ਕਿ 10 ਵਜੇ ਨਾਲ ਔਰ ਤੋਂ ਬਾਅਦ ਦਾ ਸਾਨੂੰ ਵੀ ਕੋਈ ਪਤਾ ਕੀ ਕੁੜੀ ਦਾ ਨਾਮ ਕੀ ਕੁੜੀ ਦਾ ਕੁੜੀ ਦਾ ਨਾਮ ਗੁਰਪ੍ਰੀਤ ਕੌਰ ਕਿਹੜੇ ਪਿੰਡ ਵੈਸੇ ਪਿੰਡ ਪੱਟੀ ਵੈਈ ਸੀ ਕਿੱਥੋਂ ਦੇ ਰਹਿਣ ਵਾਲੇ ਸੀ ਏ ਬੁੱਲਰ ਬਿੰਦਤ ਨੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀਆਂ ਦੇ ਕਾਕਾ ਕੀ ਹੁਣ ਤੁਹਾਡੇ ਕਹਿੰਦਾ ਮਤਲਬ ਕੀ ਹੈ ਜੀ ਕਤਲ ਹੋਇਆ ਹੈ ਹਾਂਜੀ ਕਤਲ ਹੋਇਆ ਹੈ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ ਚਾਲੀਆਂ ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਹੈ ਇਹ ਖਤਾ ਹੋਗਾ ਕਿ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਿਵਾਰ ਸਭ ਵਿੱਚੇ ਹੀ ਹੋ ਰਿਹਾ ਕਿਉਂਕਿ ਮਾਰਾ ਵੀ ਗਈ ਹੈ ਸਾਡੇ ਕੇ ਗਏ ਤੁਹਾਡੇ ਸਾਹਮਣੇ ਸੀਟੂ ਕੈਮਰੇ ਦੇ ਵੇਖਿਆ ਮਾਰਾ ਨੂੰ ਛੱਟ ਕੇ ਆ ਗਿਆ ਵਾ ਪੰਨਾ ਚਮਕੌਰ ਸਿੰਘ ਹੋਰ ਵੀ ਕੋਈ ਨਾਲ ਨਹੀਂ ਘਰੇ ਸਾਰੇ ਉਸ ਟਾਈਮ ਕੀ ਮੰਗੀ ਕਰਦੇ ਮੰਗਾਈ ਸਾਹ ਤੇ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ ਬੁੱਢ ਬੁੱਢ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਘੁੱਟ ਕੇ ਮਾਰ ਕੀ ਬਿਆਨ ਉਹਦੇ ਲੈ ਚੁੱਕੇ ਪੁਲਿਸ ਵਾਲੇ ਤੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਅਜੇ ਨਹੀਂ ਕਰਦੇ ਕੀਤੀ ਜੀ ਚੱਲ ਰਹੀ ਹੁਣ ਸ਼ਹਿਰਦਿਆਂ ਦੇ ਗਏ ਹੋਣੇ ਸਾਨੂੰ ਨਹੀਂ ਪਤਾ ਸਾਨੂੰ ਕੋਈ ਦਿਨ ਡੇ ਹੋਣੇ ਕਹੇ ਕਿ ਨਹੀਂ ਗਏ ਵੱਡ ਵੱਡੀ ਮਿਲੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਈ ਜੀ ਕੀ ਮਾਮਲਾ ਹੈ ਜੋ ਪਤੀ ਖਣੇ ਵਿੱਚ ਕੱਢੇ ਹੋ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਉਹਨਾਂ ਨੇ ਜੀ ਨਾ ਕੀ ਕੁੜੀ ਦਾ ਕੁੜੀ ਨਾਲ ਗੁਰਪ੍ਰੀਤ ਕੋਲ ਹੈ ਜੀ ਕੀ ਮਸਲਾ ਮਸਲਾ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਾਰਿਆ ਜੀ ਕਿਉਂ ਬਾਹਰ ਦਾ ਆਦਾਈ ਬਾਹਰ ਦਾ ਤੈਂ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਦੋਂ ਤਿੰਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ ਇਨ 3:30 ਵਜੇ ਇੱਥੇ ਆਏ ਕਰ ਇੱਥੇ ਉਹਨਾਂ ਨੇ ਪੁੱਛਿਆ ਆਣ ਕੇ ਪੁੱਛਿਆ ਪਰ ਉਹਨਾਂ ਨੇ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਨੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਗੁਆਚਾ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ ਉਹਦੀ ਪਤਨੀ ਗੁਆਚੀ ਸੀ ਪਰ ਸਾਰੇ ਗਵਾਂਢ ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਉਹ ਦੇਖਣ ਦੇ ਮਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ ਆ ਤਾਂ ਗਸਨ ਦੇ ਮਤਾਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫਿਰ ਜਾਂਦੇ ਆ ਫਿਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਤੋਂ ਗੱਡੀ ਲੈ ਕੇ ਜਾਂਦੀ ਹੈ ਹਮ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਕੁਸਤਵਾ ਦਾ ਹੋਰ ਰਾਤੀ ਇਹਨਾਂ ਦੇ ਰਿਕਵਰੀ ਕਿ ਤੁਸੀਂ ਮਾਂ ਤੇ ਪੈਣ ਦੀ ਮੰਗੀ ਆ ਬੇ ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਤੁਹਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਤੇ ਪਿਣੇ ਵਾਪ ਘੋੜਾ ਜੀ ਇਹਨਾਂ ਦਾ ਮੇਰਾ ਰਾਜबीर ਕੋਰ ਹੈ ਜਿਹੜੇ ਕਿਹੜੇ ਪਤਲੂ ਗਿੰਦੀ ਹਾਂ ਜੀ ਹਾਂ ਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਹਾਂ ਜੀ ਕਿਸ ਨੋ ਦਾ ਇਹਨਾਂ ਨੇ ਇਹਨਾਂ ਨੇ ਮੇਰੀ ਪੁੱਜੀ ਦਾ ਕਤਲ ਕੀਤਾ ਇਹ ਦੇ ਬਾਪੋਂ ਤੇ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁੱਜੀ ਇਹ ਗੱਲ ਨੂੰ ਮੰਨਦੇ ਨਹੀਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾ ਪਾ ਕੇ ਇਹਦਾ ਕਤਲ ਕਰ ਦਿੱਤਾ ਵਾ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਪਗੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਜਾਂਦਾ ਵਾ ਜਦੋਂ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਸੀਂ ਸਾਡੇ ਨੂੰ ਲੱਬ ਲੱਬ ਕੇ ਲਿਜਾਂਦਾ ਵਾ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਵਾ ਕਿ ਇਹ ਕੇ ਪਾਸੇ ਨਿਕਲਣਾ ਜਾਣ ਅਸੀਂ ਇਹ ਮੰਨਦੇ ਕਹਿੰਦੇ ਕਿ ਹਾਨੂੰ ਸਾਡੀ ਪੂਆ ਚਾਹੀਦੀ ਆ ਸਾਨੂੰ ਹਣ ਹਿਸਾਬ ਸਾਈ ਦਾ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆਏ ਇਹ ਕਤਲ ਚਮਕੌਰ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿਨੇ ਜਾਣੇ ਨੇ ਕੀਤਾ ਰੋਟਲ ਇਹ 5 ਜਾਣੇ ਪੂਰੇ ਆ ਇਹ ਨਾਂ ਪਤਾ ਕੋਈ ਉਹਨਾਂ ਦਾ ਹਾਂਜੀ ਇਹ ਚਮਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਇੱਕ ਜਿਹੜੀ ਜਨਾਨੀ ਇੱਕ ਜਿਹੜੀ ਜਨਾਨੀ ਬਾਹ ਰੱਖੀ ਉਹਨਾਂ ਨੇ ਤਾਂ ਕੀ ਮੰਗ ਕਰੋਗੇ ਹੁਣ ਇਨਸਾਫ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਵਾਈਫ ਆਫ ਚਮਕੌਰ ਸਿੰਘ ਪਿੱਛੋ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਯੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬੰਨਿਆ ਨਹਿਰਾ ਚੱਲਦੀਆਂ ਉਹ ਰਾਜਸਥਾਨ ਨੂੰ ਉਹਨਾਂ ਦੇ ਵਿੱਚ ਸੁੱਟਾਇਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫ਼ਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਉਹਦੇ ਵਿੱਚ ਜਿਹੜੇ ਤੱਤ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗੜਾ ਘੁੱਟ ਕੇ ਉਹਨੂੰ ਮਾਰ ਕੇ ਜਲਾਸ ਸੁਟਦੀ ਆ ਕੀ ਕਰਨੀ ਚਾਹ ਰਹੇ ਕੀ ਹਾਲਾਤ ਸੀ ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਤ ਸਾਹਮਣੇ ਆਉਣਗੇ ਉਹਦੇ ਸੰਬੰਧੀ ਕਰਕੇ ਇਹਦੀ ਕਾਰਵਾਈ ਕੀਤੀ ਜਾਊਗਾ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਾਨੂੰ ਦੀ ਅਜੇ ਚਮਕੌਰ ਨੂੰ ਅਸੀਂ ਕੀਤਾ ਹੈ ਅਪਰੀਹੈਂਡ ਤੇ ਪੁੱਛਗਿੱਛ ਕਰਾਂਗੇ ਰੈਸਟੇ ਦੀ ਫਿਰ ਫਿਰੋਜ਼ ਸਾਹ ਹੋਂ ਦੇ ਰੈਸਟ ਪਾਕ ਦੇ ਫੀਲਡ ਲਈ ਇੱਕ ਤਫ਼ਤੀਸ਼ ਹਮਤ ਨੇ ਆਵਾ ਕਿੰਨੇ ਜਣਾਂ ਦੇ ਸਰ ਪਰਚਾ ਹੋ ਚੁੱਕਾ ਦੇ ਟੋਟਲ 5 ਜਣ ਇੱਕ ਚਮਕੌਰ ਸਿੰਘ ਹੈ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਆਪਣੇਵਾ ਗੁਰਪ੍ਰੀਤ ਤੇ ਇੱਕ ਰੀਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਕੀ ਅਮਲ ਚੱਲਦੀ ਜਾ ਰਹੀ ਹੈ ਅਗਲੀ ਪਰਚਾ ਦਰਜ ਹੋ ਗਿਆ ਜਿਸ ਹੁਣ ਜਿਹੜਾ ਉਹਦਾ ਡੈੱਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਨ ਡੈੱਡ ਬੋਡੀ ਦੀ ਭਾਲ ਕਰਕੇ ਵਕਫਾ ਨਾਲ ਸੰਪਰਕ ਵੀ ਕਰ ਰਹੇ ਹਨ ਡੈੱਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਵੀ ਨੇ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾਇਆ ਹੈ